ਪਰਮੇਸ਼ਰ ਦਿੱਤਾ ਬੰਨਾ। ਧੰਨ ਸਤਿਗੁਰੂ ਪਾਤਸ਼ਾਹ ਮਹਾਰਾਜ ਬਚਨ ਕਰ ਰਹੇ ਨੇ ਕਿ ਹੇ ਸੰਤ ਜਨੋ, ਜਿਸ ਮਨੁੱਖ ਦੇ ਆਤਮਿਕ ਜੀਵਨ ਦੇ ਵਾਸਤੇ ਪਰਮੇਸ਼ਵਰ ਨੇ ਵਿਕਾਰਾਂ ਦੇ ਰਾਹ ਵਿੱਚ ਡੱਕਾ ਮਾਰ ਦਿੱਤਾ ਹੈ, ਭਾਵ ਬੰਨ ਲਾ ਦਿੱਤਾ ਹੈ। ਜਿਸ ਤਰ੍ਹਾਂ ਪਾਣੀ ਵਗ ਰਿਹਾ ਹੈ, ਪਾਣੀ ਵਗਣ ਵਗਦੇ ਹੋਏ ਪਾਣੀ ਨੂੰ ਰੋਕਣ ਵਾਸਤੇ ਬੰਨ ਲਾਉਣਾ ਪੈਂਦਾ ਹੈ। ਉਸੇ ਤਰ੍ਹਾਂ ਅੰਦਰ ਵਿਕਾਰ ਜਿਹੜੇ ਚੱਲ ਰਹੇ ਨੇ ਸਾਡੇ ਸਾਰਿਆਂ ਦੇ, ਤੇ ਇਹਨਾਂ ਨੂੰ ਵਿਕਾਰਾਂ ਨੂੰ ਰੋਕਣ ਵਾਸਤੇ ਅਸੀਂ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਆਉਂਦੇ ਹਾਂ। ਗੁਰੂ ਸਾਹਿਬ ਜੀ ਦੇ ਪਾਵਨ ਚਰਨਾਂ 'ਚ ਜੁੜ ਕੇ ਗੁਰੂ ਪਾਤਸ਼ਾਹ ਜੀ ਦਾ ਉਪਦੇਸ਼ ਸਰਵਣ ਕਰਦੇ ਹਾਂ। ਉਪਦੇਸ਼ ਸਰਵਣ ਕਰਦਿਆਂ ਕਰਦਿਆਂ ਜਦੋਂ ਸਾਡਾ ਮਨ ਗੁਰੂ ਦੇ ਨਾਲ ਜੁੜ ਜਾਂਦਾ ਹੈ, ਉਸ ਸਮੇਂ ਫਿਰ ਸਤਿਗੁਰ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ। ਆਤਮਿਕ ਜੀਵਨ ਦੇ ਵਾਸਤੇ ਫਿਰ ਅੰਦਰ ਚੱਲ ਰਹੇ ਉਹਨਾਂ ਵਿਕਾਰਾਂ ਨੂੰ ਉਹ ਰੋਕਣ ਦੇ ਲਈ ਪਾਤਸ਼ਾਹ ਡੱਕਾ ਮਾਰ ਦਿੰਦੇ ਹਨ, ਬੰਨ ਲਾ ਦਿੰਦੇ ਹਨ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਮੇਰੇ ਤੇ ਹੁਣ ਕਿਰਪਾ ਹੋ ਗਈ ਹੈ। ਜਿਹੜਾ ਮਨੁੱਖ ਪਰਮੇਸ਼ਰ ਨੂੰ ਪਾ ਗਿਆ, ਜਿਹੜਾ ਮਨੁੱਖ ਗੁਰੂ ਦੀ ਸ਼ਰਨ ਵਿੱਚ ਆ ਗਿਆ, ਗੁਰੂ ਦੇ ਉਪਦੇਸ਼ ਨੂੰ ਸੁਣਨਾ ਤੇ ਮੰਨਣਾ ਸ਼ੁਰੂ ਕਰ ਦਿੱਤਾ ਹੈ, ਉਸ ਮਨੁੱਖ ਦੇ ਜੀਵਨ ਦੇ ਵਿੱਚ ਆਤਮਿਕ ਜੀਵਨ ਵਾਸਤੇ ਸਤਿਗੁਰੂ ਜੀ ਨੇ ਵਿਕਾਰਾਂ ਨੂੰ ਰੋਕਣ ਵਾਸਤੇ ਬੰਨ ਮਾਰ ਦਿੱਤਾ, ਡੱਕਾ ਮਾਰ ਦਿੱਤਾ ਹੈ। ਦੁੱਖ ਰੋਗ ਕਾ ਡੇਰਾ ਭੰਨਾ। ਸਤਿਗੁਰੂ ਜੀ ਕਹਿੰਦੇ ਜਿਹਦੇ ਅੰਦਰ ਹਿਰਦੇ ਨੂੰ, ਮਨ ਨੂੰ ਅੰਦਰ ਵਿਕਾਰਾਂ ਨੂੰ ਰੋਕਣ ਵਾਸਤੇ ਸਤਿਗੁਰੂ ਜੀ ਨੇ ਡੱਕਾ ਮਾਰਿਆ, ਫਿਰ ਪਰਮੇਸ਼ਰ ਨੇ ਦੁੱਖਾਂ ਦੇ ਰੋਗਾਂ ਦਾ ਡੇਰਾ ਹੀ ਅੰਦਰੋਂ ਮੁਕਾ ਦਿੱਤਾ ਹੈ। ਜਿਉਂ-ਜਿਉਂ ਮਨੁੱਖ ਨਾਮ ਜਪੇਗਾ, ਸਿਮਰਨ ਕਰੇਗਾ, ਸਮਰੱਥ ਗੁਰੂ ਤੇ ਭਰੋਸਾ ਰੱਖੇਗਾ, ਫਿਰ ਸਤਿਗੁਰ ਪਾਤਸ਼ਾਹ ਦੇ ਅੰਦਰੋਂ ਜਿਹੜੇ ਇਹ ਰੋਗ ਬੈਠੇ ਹਨ, ਵਿਕਾਰ ਬੈਠੇ ਹਨ, ਡੇਰਾ ਮਾਰ ਕੇ ਆਪਣੇ ਵੱਲ ਆਕਰਸ਼ਿਤ ਕਰ ਰਹੇ ਨੇ, ਤੇ ਪਾਤਸ਼ਾਹ ਜੀ ਕਹਿੰਦੇ ਫਿਰ ਮਨੁੱਖ ਦੇ ਅੰਦਰੋਂ ਉਹ ਅਕਾਲ ਪੁਰਖ ਜੀ, ਸਮਰੱਥ ਸਤਿਗੁਰੂ ਜੀ ਡੇਰਾ ਹੀ ਚੱਕ ਦਿੰਦੇ ਨੇ, ਮੁਕਾ ਦਿੰਦੇ ਹਨ।
ਸਤਿਗੁਰ ਪੂਰੈ ਸਿਰ ਹੱਥ ਧਰ ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਉਹਨਾਂ ਬੁਰਿਆਈਆਂ ਦਾ ਡੇਰਾ ਹੀ ਅੰਦਰੋਂ ਚੁੱਕ ਦਿੰਦੇ ਹਨ। ਆਨੰਦ ਕਰਹਿ ਨਰ ਨਾਰੀ। ਤੇ ਜਦੋਂ ਅੰਦਰੋਂ ਫਿਰ ਦੁੱਖ ਮਿਟ ਗਏ, ਅੰਦਰੋਂ ਵਿਕਾਰ ਖਤਮ ਹੋ ਗਏ, ਤੇ ਪਾਤਸ਼ਾਹ ਕਹਿੰਦੇ ਨੇ ਫਿਰ ਉਹ ਸਾਰੇ ਜੀਵ ਆਤਮਿਕ ਆਨੰਦ ਮਾਣਦੇ ਨੇ ਭਾਈ। ਉਹਨਾਂ ਸਾਰੇ ਜੀਵਾਂ ਨੂੰ ਇੰਨਾ ਆਨੰਦ ਆ ਜਾਂਦਾ ਹੈ, ਉਹ ਇਸ ਆਨੰਦ ਦੇ ਵਿੱਚ ਗੁਜ਼ਰਦੇ ਨੇ ਕਿ ਫਿਰ ਉਹਨਾਂ ਨੂੰ ਕਦੇ ਵੀ ਕਿਸੇ ਵੀ ਤਰ੍ਹਾਂ ਦੇ ਦੁੱਖ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਹਰ ਹਰ ਪ੍ਰਭ ਕਿਰਪਾ ਧਾਰੀ, ਜਿਨ੍ਹਾਂ ਉੱਤੇ ਪ੍ਰਭੂ ਨੇ ਇਹ ਕਿਰਪਾ ਕਰ ਦਿੱਤੀ ਹੈ, ਜਿਨ੍ਹਾਂ ਉੱਤੇ ਅਕਾਲ ਪੁਰਖ ਸਮਰੱਥ ਗੁਰੂ ਜੀ ਨੇ ਕਿਰਪਾ ਕਰ ਦਿੱਤੀ ਹੈ, ਉਹਨਾਂ ਦੇ ਅੰਦਰੋਂ ਦੁੱਖਾਂ ਦਾ ਡੇਰਾ ਸਤਿਗੁਰੂ ਜੀ ਨੇ ਚੁੱਕ ਦਿੱਤਾ ਹੈ, ਬਾਹਰ ਕੱਢ ਦਿੱਤਾ ਹੈ। ਸੰਤ ਹੋ ਸੁਖ ਹੋਆ ਸਭ ਥਾਈ। ਫਿਰ ਸਤਿਗੁਰ ਪਾਤਸ਼ਾਹ ਜੀ ਕਹਿੰਦੇ, ਹੇ ਸੰਤ ਜਨੋ, ਸੰਤ ਜਨੋ ਤੋਂ ਭਾਵ ਹੈ ਸਤ ਸੰਗੀ ਜਨੋ, ਜਿਹੜੇ ਅਸੀਂ ਹੁਣ ਸਾਰੇ ਗੁਰੂ ਸਾਹਿਬ ਜੀ ਦੇ ਚਰਨ 'ਚ ਬੈਠੇ ਹਾਂ, ਸ਼ਰਨ ਵਿੱਚ ਬੈਠੇ ਹਾਂ, ਸਤਿਗੁਰੂ ਜੀ ਸਾਨੂੰ ਸੰਬੋਧਨ ਕਰ ਰਹੇ ਨੇ। ਪਾਤਸ਼ਾਹ ਕਹਿੰਦੇ ਨੇ, ਹੇ ਭਾਈ, ਉਸ ਮਨੁੱਖ ਨੂੰ ਫਿਰ ਸਭ ਥਾਵਾਂ ਵਿੱਚ ਹੀ ਸੁੱਖ ਪ੍ਰਤੀਤ ਹੁੰਦਾ ਹੈ, ਭਾਵੇਂ ਉਹ ਦੁੱਖ ਵਿੱਚ ਵੀ ਕਿਉਂ ਨਾ ਹੋਵੇ। ਜਿੱਥੇ ਪਰਮੇਸ਼ਵਰ ਦੀ ਕਿਰਪਾ, ਅਕਾਲ ਪੁਰਖ ਸਮਰੱਥ ਗੁਰੂ ਦੀ ਕਿਰਪਾ ਵਰਤ ਰਹੀ ਹੈ, ਉਹਨੂੰ ਹਰ ਥਾਂ ਦੇ ਵਿੱਚ ਸੁੱਖ ਪ੍ਰਤੀਤ ਹੁੰਦਾ ਹੈ। ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭਨੀ ਜਾਈ ਰਹਾਉ। ਪਾਤਸ਼ਾਹ ਕਹਿੰਦੇ ਜਿਸ ਮਨੁੱਖ ਨੂੰ ਇਹ ਯਕੀਨ ਹੋ ਜਾਂਦਾ ਹੈ ਕਿ ਪਾਰ ਬ੍ਰਹਮ ਪੂਰਨ ਪਰਮੇਸ਼ਰ ਸਭ ਥਾਵਾਂ ਉੱਤੇ ਮੌਜੂਦ ਹੈ, ਕੋਈ ਐਸੀ ਥਾਂ ਹੈ ਹੀ ਨਹੀਂ ਜਿੱਥੇ ਅਕਾਲ ਪੁਰਖ ਜੀ ਨਾ ਹੋਵੇ, ਫਿਰ ਉਹਨਾਂ ਨੂੰ ਭਾਈ ਹਰ ਥਾਂ ਸੁੱਖ ਹੀ ਪ੍ਰਤੀਤ ਹੁੰਦਾ ਹੈ। ਅਸੀਂ ਥੋੜਾ ਜਿਹਾ ਦੁੱਖ ਆਉਂਦਾ ਹੈ, ਦੁੱਖ ਦੇ ਵਿੱਚ ਦੁਖੀ ਹੁੰਦੇ ਹਾਂ, ਪਰਮੇਸ਼ਰ ਨੂੰ ਉਲਾਂਭੇ ਦਿੰਦੇ ਹਾਂ, ਅਕਾਲ ਪੁਰਖ ਨੂੰ ਵੀ ਉਲਾਂਭੇ ਦੇਈਦੇ ਨੇ। ਸੁੱਖ ਹੁੰਦਾ ਹੈ, ਥੋੜਾ ਸਮਾਂ ਯਾਦ ਕੀਤਾ ਪਰ ਫਿਰ ਭੁੱਲ ਜਾਈਦਾ, ਸੁੱਖ ਭੁਲਾ ਦਿੰਦਾ ਅਕਾਲ ਪੁਰਖ ਨੂੰ, ਪਰਮੇਸ਼ਰ ਨੂੰ। ਤੇ ਪਰ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਦੁਆਰਾ ਅੰਦਰ ਸੁੱਖ ਵਸ ਗਿਆ ਕਿ ਹਰ ਥਾਂ ਅਕਾਲ ਪੁਰਖ ਜੀ ਨਜ਼ਰ ਆਉਣ ਲੱਗ ਗਏ, ਇਹ ਵਿਸ਼ਵਾਸ, ਇਹ ਭਰੋਸਾ ਹੋ ਗਿਆ, ਉਹ ਤੋਂ ਬਿਨਾਂ ਹੈ ਹੀ ਕੋਈ ਥਾਂ ਖਾਲੀ ਨਹੀਂ। ਫਿਰ ਪਾਤਸ਼ਾਹ ਜੀ ਕਹਿੰਦੇ ਭਾਈ ਉਹਨਾਂ ਨੂੰ ਹਰ ਥਾਂ ਸੁੱਖ ਹੀ ਪ੍ਰਤੀਤ ਹੁੰਦਾ ਹੈ, ਉਹਨਾਂ ਨੂੰ ਦੁੱਖ ਦੇ ਵਿੱਚ ਵੀ ਦੁੱਖ ਪ੍ਰਤੀਤ ਨਹੀਂ ਹੁੰਦਾ, ਉਹ ਵੀ ਨਿਰੰਕਾਰ ਦੀ ਦਾਤ ਜਾਣ ਕੇ ਸੁੱਖ ਆਨੰਦ ਮਾਣਦੇ ਹਨ। ਰਹਾਉ।
ਧੁਰ ਕੀ ਬਾਣੀ ਆਈ। ਹੇ ਭਾਈ, ਹੇ ਸੰਤ ਜਨੋ, ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਜਿਸ ਮਨੁੱਖ ਦੇ ਅੰਦਰ ਆ ਕੇ ਵਸੀ ਹੈ, ਤਿਨ ਸਗਲੀ ਚਿੰਤਾ ਮਿਟਾਈ। ਪਾਤਸ਼ਾਹ ਕਹਿੰਦੇ ਉਹਨੇ ਆਪਣੀ ਸਾਰੀ ਚਿੰਤਾ ਹੀ ਦੂਰ ਕਰ ਲਈ ਹੈ, ਉਹਨੂੰ ਕਿਸੇ ਤਰ੍ਹਾਂ ਦੀ ਚਿੰਤਾ ਹੈ ਹੀ ਨਹੀਂ। ਕਿਉਂਕਿ ਪਾਤਸ਼ਾਹ ਜੀ ਨੇ ਬਚਨ ਕਰ ਦਿੱਤੇ ਨੇ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇਤ। ਪਾਤਸ਼ਾਹ ਕਹਿੰਦੇ ਤੁਸੀਂ ਚਿੰਤਾ ਕਿਉਂ ਕਰਦੇ ਹੋ? ਚਿੰਤਾ ਤੇ ਨਿਰੰਕਾਰ ਨੂੰ ਹੈ, ਜਿਹਨੇ ਤੈਨੂੰ ਇੱਥੇ ਸਾਜ ਕੇ ਨਿਵਾਜ ਕੇ ਭੇਜਿਆ ਹੈ, ਸੰਸਾਰ ਤੇ ਭੇਜਿਆ ਤੈਨੂੰ, ਚਿੰਤਾ ਤੇ ਉਹਨੂੰ ਹੈ। ਤੂੰ ਚਿੰਤਾ ਛੱਡ, ਅਕਾਲ ਪੁਰਖ ਦਾ ਚਿੰਤਨ ਕਰਿਆ ਕਰ, ਉਸ ਅਕਾਲ ਪੁਰਖ ਦਾ ਨਾਮ ਜਪਿਆ ਕਰ, ਸਿਮਰਨ ਕਰਿਆ ਕਰ। ਤੇ ਜਿਹੜਾ ਮਨੁੱਖ ਸਿਮਰਨ ਕਰਨਾ ਸ਼ੁਰੂ ਕਰ ਦਿੰਦਾ ਹੈ, ਚਿੰਤਨ ਕਰਨਾ ਸ਼ੁਰੂ ਕਰ ਦਿੰਦਾ ਹੈ, ਪਾਤਸ਼ਾਹ ਕਹਿੰਦੇ ਫਿਰ ਉਹਦੇ ਅੰਦਰ ਭਾਈ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਦੀ ਬਾਣੀ ਆ ਕੇ ਵਸ ਜਾਂਦੀ ਹੈ, ਨਿਰੰਕਾਰ ਦੀ ਸਿਫਤ ਸਲਾਹ ਵਸ ਜਾਂਦੀ ਹੈ। ਤੇ ਜਿਹਦੇ ਅੰਦਰ ਚਿੰਤਾ ਵਾਹਿਗੁਰੂ ਸਿਫਤ ਸਲਾਹ ਦੀ ਬਾਣੀ ਵਸ ਗਈ, ਉਸਨੇ ਆਪਣੀ ਸਾਰੀ ਚਿੰਤਾ ਦੂਰ ਕਰ ਦਿੱਤੀ ਹੈ, ਕਿਉਂਕਿ ਉਹਨੂੰ ਫਿਰ ਭਰੋਸਾ ਵਿਸ਼ਵਾਸ ਹੋ ਗਿਆ ਅਕਾਲ ਪੁਰਖ ਵਾਹਿਗੁਰੂ ਤੇ ਸਮਰੱਥ ਸਤਿਗੁਰੂ ਜੀ ਤੇ ਜੋ ਵੀ ਕਰ ਰਹੇ ਨੇ ਉਹ ਮੇਰੇ ਭਲੇ ਵਾਸਤੇ ਹੈ, ਇਹ ਵਿਸ਼ਵਾਸ ਹੋ ਜਾਂਦਾ ਹੈ। ਤੇ ਉਹ ਫਿਰ ਹੋਰ ਥਾਂ ਥਾਂ ਤੇ ਜਾ ਕੇ ਮੱਥੇ ਨਹੀਂ ਰਗੜਦੇ, ਹੋਰ ਥਾਂ ਥਾਂ ਤੇ ਜਾ ਕੇ ਕਿਤੇ ਆਪਣਾ ਦੁੱਖ ਨਹੀਂ ਸੁਣਾਉਂਦੇ, ਫਿਰ ਉਹ ਸਿਰਫ ਤੇ ਸਿਰਫ ਗੁਰੂ ਚਰਨਾਂ ਦੇ ਵਿੱਚ ਆ ਕੇ ਸ਼ੁਕਰਾਨਾ ਹੀ ਕਰਦੇ ਹਨ। ਇਸ ਕਰਕੇ ਸਤਿਗੁਰ ਪਾਤਸ਼ਾਹ ਕਹਿੰਦੇ ਭਾਈ ਉਹਨਾਂ ਨੂੰ ਸੁੱਖ ਪ੍ਰਾਪਤ ਹੋ ਜਾਂਦਾ ਹੈ। ਦਇਆਲ ਪੁਰਖ ਮਿਹਰਬਾਨਾ, ਦਇਆ ਦਾ ਸੋਮਾ ਪ੍ਰਭੂ ਫਿਰ ਉਸ ਮਨੁੱਖ ਉੱਤੇ ਮਿਹਰਬਾਨ ਹੋਇਆ ਰਹਿੰਦਾ ਹੈ। ਹਰ ਨਾਨਕ ਸਾਚ ਵਖਾਨਾ। ਸਾਹਿਬ ਜੀ ਕਹਿੰਦੇ ਹੇ ਨਾਨਕ, ਉਹ ਮਨੁੱਖ ਉਸ ਸਦਾ ਕਾਇਮ ਰਹਿਣ ਵਾਲੇ ਪ੍ਰਭੂ ਦਾ ਸਦਾ ਨਾਮ ਉਚਾਰਦਾ ਰਹਿੰਦਾ ਹੈ। ਦਇਆ ਦਾ ਸੋਮਾ ਪ੍ਰਭੂ ਜਿਸ ਵੀ ਮਨੁੱਖ ਉੱਤੇ ਦਇਆਵਾਨ ਹੁੰਦਾ ਹੈ, ਸਭ ਤੋਂ ਵੱਡੀ ਦਾਤ ਹੈ, ਸਭ ਤੋਂ ਕੀਮਤੀ ਖਜ਼ਾਨਾ ਹੈ, ਉਹ ਹੈ ਨਾਮ ਅਕਾਲ ਪੁਰਖ ਵਾਹਿਗੁਰੂ ਜੀ ਦਾ। ਤੇ ਪਾਤਸ਼ਾਹ ਕਹਿੰਦੇ ਜਦੋਂ ਗੁਰੂ ਦਇਆਵਾਨ ਹੁੰਦਾ ਹੈ, ਗੁਰੂ ਸਮਰੱਥ ਗੁਰੂ ਤਰੁੱਠਦਾ ਹੈ, ਫਿਰ ਉਹ ਆਪਣੇ ਸੇਵਕ ਨੂੰ ਨਾਮ ਦੀ ਦਾਤ ਬਖਸ਼ਦਾ ਹੈ, ਨਾਮ ਉਹਦੀ ਝੋਲੀ ਵਿੱਚ ਪਾ ਦਿੰਦਾ ਹੈ, ਹਿਰਦੇ 'ਚ ਵਸਾ ਦਿੰਦਾ ਹੈ। ਤੇ ਫਿਰ ਉਹ ਮਨੁੱਖ ਸਦਾ ਕਾਇਮ ਰਹਿਣ ਵਾਲੇ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਜੀ ਦਾ ਸਦਾ ਹੀ ਨਾਮ ਉਚਾਰਦਾ ਰਹਿੰਦਾ ਹੈ, ਹਰ ਵੇਲੇ ਨਾਮ ਜਪਦਾ।